ਹਾਂਜੀ, 2.5 ਮੀਟਰ ਔਰਗੈਂਜਾ ਦੀ ਸ਼ਰਟ ਰਹੇਗੀ, ਥ੍ਰੈਡ ਵਰਕ ਮਿਲੇਗਾ। ਬਾਟਮ ਵੀ 2.5 ਮੀਟਰ ਵਿਸਕੋਸ ਮਸਲੀਨ ਦੀ, ਵਰਕ ਮਿਲੇਗਾ ਔਰ ਇਸ ਦੇ ਨਾਲ ਦੁਪੱਟਾ ਔਰਗੈਂਜਾ ਦਾ ਰਹੇਗਾ 2.5 ਮੀਟਰ, ਫੋਰ ਸਾਈਡ ਲੈਸ ਵਰਕ ਵਾਲਾ। 930 ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। 2.5 ਮੀਟਰ ਸ਼ਿਮਰ ਦਾ ਸੂਟ ਰਹੇਗਾ ਆਪਣੇ ਕੋਲ। ਫਰੰਟ ਤੇ ਵਰਕ ਹੋਇਆ, ਮਿਰਰ ਵਰਕ, ਬਾਜੂ ਤੇ ਵੀ ਵਰਕ ਮਿਲੇਗਾ। ਬਾਟਮ 2.5 ਮੀਟਰ ਮਸਲੀਨ ਦੀ, ਦੁਪੱਟਾ ਵੀ 2.5 ਮੀਟਰ ਸ਼ਿਮਰ ਦਾ ਹੀ ਰਹੇਗਾ, ਫੋਰ ਸਾਈਡ ਵਰਕ ਮਿਲੇਗਾ। ਪ੍ਰਾਈਸ ਰਹੇਗਾ 1290 ਦੇ ਵਿੱਚ ਸੂਟ ਬਾਈ ਕਰ ਸਕਦੇ ਹੋ। 2.5 ਮੀਟਰ ਜਾਰਜਟ ਫੈਂਸੀ ਥ੍ਰੈਡ ਵਰਕ ਵਾਲੀ ਸ਼ਰਟ ਰਹੇਗੀ, ਬਾਜ਼ੂ ਤੇ ਵੀ ਥ੍ਰੈਡ ਵਰਕ ਮਿਲੇਗਾ। ਬਾਟਮ ਵੀ ਤੁਹਾਨੂੰ 2.5 ਮੀਟਰ ਮਿਲੇਗੀ, ਥ੍ਰੈਡ ਵਰਕ ਮਿਲੇਗਾ ਬਾਟਮ ਤੇ ਵੀ। ਦੁਪੱਟਾ 2.25 ਮੀਟਰ, ਫੋਰ ਸਾਈਡ ਲੈਸ ਲੱਗੀ ਮਿਲੇਗੀ। 699 ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ ਘਰ ਬੈਠੇ। ਨੈਕਸਟ 5 ਮੀਟਰ ਕਰੇਪ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਮਿਲੇਗਾ, ਬਾਜੂ ਤੇ ਵੀ ਤੁਹਾਨੂੰ ਵਰਕ ਮਿਲੇਗਾ। 2.25 ਮੀਟਰ ਦੁਪੱਟਾ ਰਹੇਗਾ ਟਾਈ ਡਾਈ, ਫੋਰ ਸਾਈਡ ਲੈਸ ਮਿਲੇਗੀ। 840 ਦੇ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। 2.5 ਮੀਟਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਮਿਲੇਗੀ, ਥ੍ਰੈਡ ਵਰਕ ਮਿਲੇਗਾ, ਹੈਂਡ ਵਰਕ ਦਾ ਟੱਚ ਹੋਏਗਾ ਔਰ ਬਾਟਮ ਵੀ 2.5 ਮੀਟਰ ਮਸਲੀਨ ਦੀ ਥ੍ਰੈਡ ਵਰਕ ਵਾਲੀ, ਦੁਪੱਟਾ 2.25 ਮੀਟਰ ਔਰਗੈਂਜ਼ਾ ਦਾ, ਲੈਸ ਲੱਗੀ ਮਿਲੇਗੀ ਤੁਹਾਨੂੰ ਦੁਪੱਟੇ ਤੇ। ਸੈਮੀ ਵੈਲਵਟ 3.5 ਮੀਟਰ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਘੇਰੇ ਤੇ, ਸਟਾਲ ਇਸ ਦੇ ਨਾਲ 2.25 ਮੀਟਰ ਰਹੇਗਾ। ਸਟਾਲ ਤੇ ਵੀ ਤੁਹਾਨੂੰ ਵਰਕ ਮਿਲੇਗਾ। 599 ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਨੈਚੁਰਲ ਕਰੇਪ ਦਾ 5 ਮੀਟਰ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਆ, ਹੈਂਡ ਵਰਕ ਆ, ਬਾਜ਼ੂ ਤੇ ਵੀ ਵਰਕ ਮਿਲੇਗਾ। ਦੁਪੱਟਾ ਚਿਨੌਨ ਦਾ 2.25 ਮੀਟਰ, ਟੂ ਸਾਈਡ ਵਰਕ ਤੇ ਲੈਸ ਲੱਗੀ ਮਿਲੇਗੀ। 2190 ਵਿੱਚ ਬਾਈ ਕਰ ਸਕਦੇ ਹੋ। ਜਾਰਜਟ ਡਿਜ਼ਾਈਨਰ ਸ਼ਰਟ ਰਹੇਗੀ, ਦੁਪੱਟਾ ਵੀ ਡਿਜ਼ਾਈਨਰ ਮਿਲੇਗਾ, ਪਲੇਨ ਜਾਰਜਟ ਦੀ ਬਾਟਮ ਰਹੇਗੀ। 2.5 ਮੀਟਰ ਸ਼ਰਟ ਰਹੇਗੀ, 2.5 ਮੀਟਰ ਬਾਟਮ, 2.5 ਮੀਟਰ ਦੁਪੱਟਾ। 750 ਵਿੱਚ ਇਹ ਤੁਸੀਂ ਸੂਟ ਬਾਈ ਕਰ ਸਕਦੇ ਹੋ ਘਰ ਬੈਠੇ। ਮੇਰਾ WhatsApp number screen ਤੇ ਮੈਂਸ਼ਨ ਆ। ਸਕਰੀਨਸ਼ਾਟ ਸੈਂਡ ਕਰਕੇ ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਉਂਦਾ, ਤੁਸੀਂ ਉਸ ਤੇ ਆਰਡਰ ਪਲੇਸ ਕਰ ਸਕਦੇ ਹੋ। ਇਹ ਆਪਣੇ ਕੋਲ ਪਿਓਰ ਕਾਟਨ ਪ੍ਰਿੰਟਡ ਸ਼ਰਟ ਰਹੇਗੀ 175 ਵੱਡੇ ਪਣੇ ਦੀ, ਪਲੇਨ ਇਸ ਦੇ ਨਾਲ ਬਾਟਮ ਰਹੇਗੀ 2.5 ਮੀਟਰ ਰਿਓਨ ਦੀ। ਡਿਜ਼ਾਈਨਰ ਦੁਪੱਟਾ ਮਿਲੇਗਾ ਤੁਹਾਨੂੰ ਮਲ ਕਾਟਨ ਦਾ 2.5 ਮੀਟਰ। 899 ਵਿੱਚ ਇਹ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਇਹਨਾਂ ਵਿੱਚ ਜੋ ਕਲਰ ਨਵੇਂ ਆਏ ਹੋਏ ਸੀ, ਉਹ ਆਪਾਂ ਐਡ ਕੀਤੇ ਹੋਏ ਨੇ ਤੇ ਰੀਸਟਾਕ ਹੋਇਆ ਇਹਨਾਂ ਸੂਟਾਂ ਦਾ, ਲਿਮਟਿਡ ਇਹ ਸਟਾਕ 'ਚ ਨੇ। ਨੈਕਸਟ 5 ਮੀਟਰ ਦਾ ਜਾਰਜਟ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਹੈ, ਦੁਪੱਟਾ 2.5 ਮੀਟਰ ਮਿਲੇਗਾ ਔਰਗੈਂਜ਼ਾ ਦਾ, ਫੁੱਲ ਵਰਕ, ਫੋਰ ਸਾਈਡ ਲੈਸ ਵੀ ਲੱਗੀ ਮਿਲੇਗੀ। 730 ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ।
2.5 ਮੀਟਰ ਮਸਲੀਨ ਕਾਟਨ ਦੀ ਸ਼ਰਟ, ਥ੍ਰੈਡ ਵਰਕ ਮਿਲੇਗਾ, ਬਾਜ਼ੂ ਤੇ work. 2.5 metre bottom muslin cotton ਦੀ, ਥ੍ਰੈਡ ਵਰਕ ਮਿਲੇਗਾ। ਦੁਪੱਟਾ 2.25 ਮੀਟਰ ਮਿਲੇਗਾ। 830 ਵਿੱਚ ਬਾਏ ਕਰ ਸਕਦੇ ਹੋ ਘਰ ਬੈਠੇ ਸੂਟ। ਇਹ ਆਪਣੇ ਕੋਲ ਆਲ ਓਵਰ ਸੂਟ ਰਹੇਗਾ ਪਿਓਰ ਕੈਮਰਿਕ ਕਾਟਨ ਦਾ। 3.5 ਮੀਟਰ ਵੱਡੇ ਪਣੇ ਦਾ ਇਹ ਸੂਟ ਰਹੇਗਾ। 450 ਦੇ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਏ ਕਰ ਸਕਦੇ ਹੋ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਜੋ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ, ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਲਿਮਟਿਡ ਇਹ ਸਟਾਕ ਆ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਨੈਕਸਟ ਇਹ ਆਪਣੇ ਕੋਲ ਬ੍ਰਾਂਡਡ ਫੈਬਰਿਕ ਰਹੇਗਾ ਪਿਓਰ ਪਸ਼ਮੀਨੇ ਦਾ। 5 ਮੀਟਰ ਸੂਟ ਦੀ ਕੱਟ ਮਿਲੇਗੀ। 650 ਵਿੱਚ ਤੁਸੀਂ ਇਹ ਬਾਏ ਕਰ ਸਕਦੇ ਹੋ। ਜੋ ਵੀ ਤੁਹਾਨੂੰ ਇਹਨਾਂ ਵਿੱਚੋਂ ਕਲਰ ਤੁਹਾਨੂੰ ਪਸੰਦ ਆਉਂਦਾ, ਉਸ ਨੂੰ ਆਰਡਰ ਪਲੇਸ ਕਰ ਸਕਦੇ ਹੋ। ਤੁਸੀਂ ਇਹਨਾਂ ਪਲੇਨ ਸਟੱਫ ਤੇ ਵਰਕ ਕਰਾ ਕੇ ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋ। ਨੈਕਸਟ ਇਹ ਵਾਲੇ ਆਪਣੇ ਕੋਲ ਰਹਿਣਗੇ, ਮੈਚਿੰਗ ਸੂਟ ਰਹਿਣਗੇ ਜੀ। ਸ਼ਰਟ ਰਹੇਗੀ 2.5 ਮੀਟਰ, ਬਾਟਮ ਵੀ 2.5 ਮੀਟਰ। ਚਨੋਨ ਸ਼ਿਫੋਨ ਮੈਚਿੰਗ ਸੂਟ ਨੇ। ਮਸਲੀਨ ਦੀ ਇਸ ਦੇ ਨਾਲ ਪਲੇਨ ਬਾਟਮ ਰਹੇਗੀ। AK tax, OM tax ਦਾ ਫੈਬਰਿਕ ਆ। 1050 ਚ ਬਾਈ ਕਰ।